ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਅੱਠਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੋਬਨ, ਮੰਮੀ ਜੀ ਉਹ ਹੋ ਰਹੇ ਨੇ ਤਿਆਰ, ਬਸ ਅਸੀਂ ਕੁਝ ਦੇਰ ਤੱਕ ਹੇਠਾਂ ਆਉਣ ਹੀ ਲੱਗੇ ਸੀ। ਬੇਬੇ, ਇਹ ਗੁਰੀ ਵੀ ਨਾ ਬਹੁਤ ਹੀ ਢਿੱਲਾ ਆ ਤੇ ਇਹ ਹੁਣ ਤੂੰ ਹੀ ਇਸ ਨੂੰ ਤੇਜ਼ ਕਰਨਾ ਆ। ਜੇ ਉਹ ਤੇਰੀ ਗੱਲ ਨਾ ਸੁਣੇ ਨਾ ਤਾਂ ਮੈਨੂੰ ਦੱਸੀ, ਮੈਂ ਫਿਰ ਪੱਟੂ ਇਸਦੇ ਕੰਨ ਚੰਗੀ ਤਰ੍ਹਾਂ। ਇਸ ਤੇ ਜੋਬਨ ਨੇ ਨਿੰਮਾ ਜਿਹਾ ਹਾਸੀ ਨੇ ਦੰਦਾਂ ਹੇਠ ਆਪਣੀ ਚੁੰਨੀ ਦੱਬ ਲਈ। ਉਸ ਤੋਂ ਬਾਅਦ ਬੇਬੇ ਹੇਠਾਂ ਚਲੀ ਗਈ। ਜਦ ਜੋਬਨ ਦਰਵਾਜ਼ਾ ਬੰਦ ਕਰਕੇ ਪਿੱਛੇ ਨੂੰ ਮੁੜੀ ਤਾਂ ਗੁਰੀ ਉਸ ਨੂੰ ਕਹਿਣ ਲੱਗਾ, ਜੋਬਨ ਮੈਂ ਕਿਵੇਂ ਲੱਗ ਰਿਹਾ? ਫਿਰ ਜੋਬਨ ਉਸਦੇ ਕੋਲ ਜਾ ਕੇ ਕਹਿਣ ਲੱਗੀ, ਵਾਹ ਗੱਲਬਾਤ ਆ ਜੀ, ਮੇਰੇ ਸਰਦਾਰ ਜੀ ਤਾਂ, ਪਰ ਇੱਕ ਕਮੀ ਆ ਜੀ। ਗੁਰੀ, ਉਹ ਕਿਹੜੀ? ਫਿਰ ਜੋਬਨ ਉਸਦੀ ਜੈਕਟ ਚੱਕ ਕੇ ਉਸਦੇ ਪਾਉਂਦੇ ਹੋਏ ਕਹਿਣ ਲੱਗੀ, ਹਾਂਜੀ ਹੁਣ ਤੁਸੀਂ ਪੂਰੇ ਜੱਚ ਰਹੇ ਹੋ। ਫਿਰ ਗੁਰੀ ਜੋਬਨ ਨੂੰ ਸ਼ੀਸ਼ੇ ਮੂਹਰੇ ਖੜੀ ਕਰਦੇ ਹੋਏ ਕਹਿਣ ਲੱਗਾ, ਆਹ ਦੇਖੋ ਮੇਰੀ ਹੁਸਨਾਂ ਦੀ ਰਾਣੀ ਕਿਹੜਾ ਘੱਟ ਲੱਗ ਰਹੀ ਆ। ਕਹਿ ਕੇ ਉਸ ਦਾ ਹੱਥ ਫੜਿਆ ਤੇ ਫਿਰ ਉਹ ਦੋਵੇਂ ਹੇਠਾਂ ਨੂੰ ਚੱਲ ਪਏ। ਬੇਬੇ ਪਹਿਲਾਂ ਹੀ ਉਹਨਾਂ ਦੋਨਾਂ ਦਾ ਹਾਲ 'ਚ ਬੈਠੀ ਇੰਤਜ਼ਾਰ ਕਰ ਰਹੀ ਸੀ। ਗੁਰੀ ਤੇ ਜੋਬਨ ਦੋਵੇਂ ਆ ਕੇ ਉਸੇ ਕੋਲ ਬੈਠ ਗਏ। ਫਿਰ ਬੇਬੇ ਨੇ ਦੋਵਾਂ ਨੂੰ ਕੱਪਾਂ 'ਚ ਚਾਹ ਪਾ ਕੇ ਫੜਾਈ। ਜੋਬਨ ਚਾਹ ਦਾ ਘੁੱਟ ਭਰਨ ਤੋਂ ਬਾਅਦ ਕਹਿਣ ਲੱਗੇ, ਮੰਮੀ ਜੀ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਮੰਮੀ, ਹਾਂ ਧੀਏ ਬੋਲ, ਕੀ ਗੱਲ ਕਰਨੀ ਹੈ? ਫਿਰ ਜੋਬਨ ਗੁਰੀ ਦੇ ਵੱਲ ਦੇਖਦੇ ਹੋਏ ਕਹਿਣ ਲੱਗੀ, ਮੰਮੀ ਜੀ ਕੀ ਤੁਹਾਨੂੰ ਪਤਾ ਆ ਗੁਰੀ ਨੂੰ ਨਸ਼ੇ ਕਰਨ ਦੀ ਆਦਤ ਆ? ਫਿਰ ਮੰਮੀ ਗੁਰੀ ਵੱਲ ਦੇਖਦੇ ਹੋਏ ਕਹਿਣ ਲੱਗੀ, ਧੀਏ ਮਾਵਾਂ ਤੋਂ ਵੀ ਕੁਝ ਲੁਕ ਸਕਦਾ ਆ? ਭਲਾ ਮੈਂ ਤਾਂ ਵਿਆਹ ਤੋਂ ਪਹਿਲਾਂ ਹੀ ਇਹ ਗੱਲ ਤੈਨੂੰ ਦੱਸਣਾ ਚਾਹੁੰਦੀ ਸੀ, ਪਰ ਮੇਰੀ ਹਿੰਮਤ ਹੀ ਨਹੀਂ ਪਈ ਤੈਨੂੰ ਕੁਝ ਦੱਸਣੇ ਦੀ। ਸ਼ਾਇਦ ਮੈਂ ਆਪਣੇ ਪੁੱਤਰ ਦੇ ਮੋਹ ਦੇ ਵਸ 'ਚ ਪੈ ਕੇ ਕਮਜ਼ੋਰ ਹੋ ਗਈ ਸੀ। ਪਰ ਤੈਨੂੰ ਗੁਰੀ ਦੇ ਨਸ਼ੇ ਕਰਨੇ ਦੀ ਗੱਲ ਕਿਸ ਨੇ ਦੱਸੀ? ਜੋਬਨ, ਖੁਦ ਗੁਰਪ੍ਰੀਤ ਨੇ ਜੀ ਮੈਨੂੰ ਦੱਸਿਆ, ਉਹ ਵੀ ਸਾਡੇ ਵਿਆਹ ਤੋਂ ਪਹਿਲਾਂ, ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਇਹਨਾਂ ਨੇ ਇੰਨੀ ਵੱਡੀ ਗੱਲ ਮੇਰੇ ਤੋਂ ਲੁਕਾਈ ਨਹੀਂ, ਬਲਕਿ ਹਿੰਮਤ ਖੁਦ ਹਿੰਮਤ ਕਰਕੇ ਮੈਨੂੰ ਦੱਸੀ। ਹੁਣ ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰਨਾ, ਮੈਂ ਆ ਗਈ ਆ ਨਾ, ਮੈਂ ਆਪੇ ਸਭ ਕੁਝ ਹੌਲੀ-ਹੌਲੀ ਠੀਕ ਕਰ ਦੇਣਾ ਆ। ਮੰਮੀ, ਧੀਏ ਉਹ ਤਾਂ ਮੈਨੂੰ ਪਤਾ ਹੀ ਆ, ਜਿਸ ਦਿਨ ਮੇਰੇ ਪੁੱਤ ਨੇ ਮੈਨੂੰ ਤੇਰੇ ਬਾਰੇ ਦੱਸਿਆ ਸੀ ਨਾ, ਪਹਿਲਾਂ ਤਾਂ ਮੈਂ ਵੀ ਥੋੜ੍ਹਾ ਘਬਰਾ ਗਈ ਸੀ, ਪਰ ਜਦ ਮੈਂ ਤੇਰੇ ਤੇ ਤੇਰੇ ਘਰਦਿਆਂ ਬਾਰੇ ਪਤਾ ਕੀਤਾ ਤਾਂ ਹਰ ਕਿਸੇ ਨੇ ਚੰਗਾ ਹੀ ਦੱਸਿਆ। ਤੇਰੀ ਸਿਫਤ ਤਾਂ ਹਰ ਕੋਈ ਕਰ ਰਿਹਾ ਸੀ। ਬਸ ਫਿਰ ਮੈਂ ਉਸੇ ਦਿਨ ਸੋਚ ਲਿਆ ਸੀ, ਇਹ ਕੁੜੀ ਨੂੰ ਮੈਂ ਆਪਣੀ ਨੂੰਹ ਨਹੀਂ ਧੀ ਰਾਣੀ ਬਣਾ ਕੇ ਆਪਣੇ ਘਰ ਲੈ ਕੇ ਆਵਾਂਗੀ। ਹੁਣ ਤੂੰ ਹੀ ਮੇਰੇ ਪਰਿਵਾਰ ਨੂੰ ਸਾਂਭਣਾ ਏ। ਜੋਬਨ ਉਹਨਾਂ ਦਾ ਹੱਥ ਆਪਣੇ ਹੱਥਾਂ 'ਚ ਲੈ ਕੇ ਕਹਿਣ ਲੱਗੀ, ਮੰਮੀ ਜੀ ਮੈਂ ਸਭ ਕੁਝ ਸਾਂਭ ਲਵਾਂਗੀ ਜੇ ਤੁਸੀਂ ਮੇਰੇ ਨਾਲ ਹੋ।
ਮੰਮੀ ਜੀ, ਮੈਂ ਇੱਕ ਗੱਲ ਪੁੱਛਾਂ? ਮੰਮੀ, ਇਹ ਕਿਉਂ ਦੋ ਪੁੱਛ ਧੀਏ? ਜੋਬਨ, ਮੰਮੀ ਜੀ, ਗੁਰਬਾਣੀ ਕਿਉਂ ਨਹੀਂ ਆਈ ਪੰਜਾਬ ਤੇ ਆ ਤਾਰੂ ਭੂਆ ਤੇ ਜੈਰੀ ਹੁਣਾਂ ਦਾ ਕੀ ਮਸਲਾ ਏ? ਮੰਮੀ ਉਸੇ ਗੱਲ ਸੁਣ ਕੇ ਕਹਿਣ ਲੱਗੀ, ਧੀਏ, ਹੁਣ ਤੇਰੇ ਤੋਂ ਕਾਹਦਾ ਪਰਦਾ ਆ? ਅਸਲ 'ਚ ਗੁਰਬਾਣੀ ਮੇਰੀ ਸਕੀ ਧੀ ਨਹੀਂ ਆ, ਉਹ ਤਾਂ ਗੁਰੀ ਦੇ ਪਾਪਾ ਦੇ ਕਿਸੇ ਦੋਸਤ ਦੀ ਬੇਟੀ ਆ। ਆਪਣੀ ਛੋਟੀ ਜਿਹੀ ਧੀ ਨੂੰ ਉਹ ਦਰਸ਼ਨ ਜੀ ਦੇ ਹੱਥਾਂ 'ਚ ਦੇ ਕੇ ਉਹ ਦੋਵੇਂ ਪਤੀ ਪਤਨੀ ਇਸ ਜਹਾਨ ਤੋਂ ਕੂਚ ਕਰ ਗਏ ਸਨ। ਮੈਂ ਗੁਰਬਾਣੀ ਤੇ ਆਪਣੇ ਪੁੱਤ 'ਚ ਕਦੇ ਕੋਈ ਫਰਕ ਨਹੀਂ ਕੀਤਾ। ਮੈਂ ਬਹੁਤ ਲਾਡ ਪਿਆਰ ਤੇ ਚਾਵਾਂ ਨਾਲ ਦੋਨਾਂ ਨੂੰ ਪਾਲਿਆ ਆ। ਪਰ ਗੁਰੀ ਦੀ ਭੂਆ ਹਮੇਸ਼ਾ ਉਸਦੇ ਮਨ 'ਚ ਸਾਡੇ ਖਿਲਾਫ ਜ਼ਹਿਰ ਭਰਦੀ ਰਹਿੰਦੀ ਸੀ। ਬਚਪਨ ਤੋਂ ਉਸਦੇ ਮਨ 'ਚ ਸਕੀ ਧੀ ਨਾ ਹੋਣ ਦਾ ਜ਼ਹਿਰ ਭਰ ਭਰ ਕੇ ਉਸਨੇ ਮੇਰੀ ਧੀ ਨੂੰ ਹੀ ਮੇਰੇ ਖਿਲਾਫ ਕਰ ਦਿੱਤਾ ਏ। ਹੁਣ ਹਾਲਾਤ ਇਹ ਆ ਕਿ ਮੇਰੀ ਆਪਣੀ ਧੀ ਨੂੰ ਮੇਰੀ ਕੋਈ ਵੀ ਚੰਗੀ ਗੱਲ ਜਾਂ ਸਲਾਹ ਵੀ ਜ਼ਹਿਰ ਬਰਾਬਰ ਲੱਗਦੀ ਆ। ਅੱਜ ਉਹ ਮੇਰੇ ਤੋਂ ਇੰਨੀ ਦੂਰ ਚਲੀ ਗਈ ਆ ਕਿ ਸ਼ਾਇਦ ਹੀ ਉਹ ਹੁਣ ਵਾਪਸ ਮੁੜੇ। ਜੋਬਨ, ਤੁਸੀਂ ਕਦੇ ਭੂਆ ਜੀ ਨਾਲ ਗੱਲ ਕਰਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਇਹ ਸਭ ਕਿਉਂ ਕਰ ਰਹੇ ਆ? ਮੰਮੀ, ਧੀਏ, ਮੈਂ ਇਕੱਲੀ ਕੀ ਕਰਦੀ? ਮੈਨੂੰ ਇਹ ਚੁਸਤ ਚਲਾਕੀਆਂ ਨਹੀਂ ਆਉਂਦੀਆਂ ਨਾ। ਉਹ ਤਾਂ ਬਹੁਤ ਹੀ ਚਲਾਕ ਆ, ਆਪਣੇ ਪੈਰਾਂ ਤੇ ਪਾਣੀ ਤੱਕ ਨਹੀਂ ਪੈਣ ਦਿੰਦੀ। ਜੈਰੀ ਦਾ ਵੀ ਉਸਨੇ ਹੀ ਦਿਮਾਗ ਖਰਾਬ ਕਰਕੇ ਰੱਖਿਆ ਹੋਇਆ ਆ। ਨਾ ਭਲਾ ਜੇ ਇਹ ਦੋਵੇਂ ਭਰਾ ਰਲ ਕੇ ਮਿਹਨਤ ਕਰਨ ਤਾਂ ਕਿੰਨਾ ਚੰਗਾ ਹੋਵੇਗਾ। ਜੋਬਨ, ਉਹ ਤਾਂ ਇਹ ਗੱਲ ਆ। ਮੰਮੀ ਜੀ, ਹੁਣ ਤੁਸੀਂ ਮੇਰੀ ਗੱਲ ਸੁਣੋ। ਮੈਂ ਉੱਥੇ ਜਾ ਕੇ ਤੁਹਾਨੂੰ ਜਿਵੇਂ ਕਹਾਂਗੀ ਨਾ, ਤੁਸੀਂ ਉਵੇਂ ਹੀ ਕਰਨਾ ਆ। ਸਭ ਤੋਂ ਜ਼ਰੂਰੀ ਗੱਲ, ਇੱਕ ਮਾਂ ਨੂੰ ਤੇ ਇੱਕ ਭਰਾ ਨੂੰ ਆਪਣਾ ਦਿਲ ਮਜ਼ਬੂਤ ਕਰਨਾ ਪੈਣਾ ਆ, ਕਿਉਂਕਿ ਸ਼ਾਇਦ ਹੋ ਸਕਦਾ ਹੈ ਮੈਨੂੰ ਇਸ ਮਾਮਲੇ 'ਚ ਕੁਝ ਜ਼ਿਆਦਾ ਹੀ ਸਖਤੀ ਵਰਤਣੀ ਪਈ, ਜਾਂ ਇਹ ਵੀ ਹੋ ਸਕਦਾ ਆ ਕਿ ਮੈਂ ਕਦੇ ਭੂਆ ਜੀ ਜਾਂ ਗੁਰਬਾਣੀ ਨੂੰ ਉੱਚਾ ਨੀਵਾਂ ਵੀ ਬੋਲ ਦੇਵਾਂ, ਤਾਂ ਉਸ ਲਈ ਮੈਂ ਪਹਿਲਾਂ ਹੀ ਮਾਫੀ ਮੰਗਦੀ ਹਾਂ। ਅੱਜ ਤੁਹਾਡੀ ਇਹ ਧੀ ਤੁਹਾਡੇ ਨਾਲ ਇੱਕ ਵਾਅਦਾ ਕਰਦੀ ਆ ਕਿ ਮੈਂ ਤੁਹਾਨੂੰ ਤੁਹਾਡੀ ਧੀ ਨਾਲ ਇੱਕ ਦਿਨ ਜ਼ਰੂਰ ਮਿਲਵਾਵਾਂਗੀ। ਇੰਨੀ ਗੱਲ ਸੁਣ ਕੇ ਉਸਦੀ ਮੰਮੀ ਨੇ ਜੋਬਨ ਨੂੰ ਘੁੱਟ ਕੇ ਆਪਣੇ ਗਲ ਨਾਲ ਲਗਾ ਕੇ ਕਹਿਣ ਲੱਗੀ, ਬਸ ਧੀਏ, ਮੈਨੂੰ ਤੇਰੇ ਤੋਂ ਆਹੀ ਉਮੀਦ ਸੀ। ਹੁਣ ਸਭ ਕੁਝ ਤੂੰ ਹੀ ਕਰਨਾ ਏ। ਉਸ ਤੋਂ ਕੁਝ ਦੇਰ ਬਾਅਦ ਗੁਰੀ ਕਹਿਣ ਲੱਗਾ, ਬੇਬੇ, ਜੇ ਤੁਹਾਡਾ ਸੱਸ ਨੂੰਹ ਦਾ ਪਿਆਰ ਹੋ ਗਿਆ ਹੋਵੇ ਤਾਂ ਆਪਾਂ ਨੂੰ ਹੁਣ ਚੱਲਣਾ ਚਾਹੀਦਾ ਆ ਜੋਬਨ ਦੇ ਘਰ, ਬਈ ਉਸਦਾ ਜੀ ਕਰਦਾ ਹੋਣਾ ਆ ਸਭ ਨੂੰ ਮਿਲਣ ਲਈ। ਮੰਮੀ, ਪੁੱਤ, ਅਸੀਂ ਤਾਂ ਮਾਵਾਂ ਧੀਆਂ ਆ, ਚੱਲ ਉੱਠ ਫਿਰ ਧੀਏ, ਫਿਰ ਚੱਲੀਏ ਆਪਾਂ ਬਾਹਰ, ਦਿਨ ਵੀ ਕਿੰਨਾ ਨਿਕਲ ਆਇਆ। ਫਿਰ ਉਹ ਸਾਰੇ ਉੱਠ ਕੇ ਬਾਹਰ ਵੱਲ ਨੂੰ ਚੱਲ ਪਏ। ਸਾਰੇ ਆ ਕੇ ਗੱਡੀ 'ਚ ਬੈਠ ਗਏ ਤੇ ਚੱਲ ਪਏ ਜੋਬਨ ਦੇ ਘਰ ਵੱਲ ਨੂੰ। ਘੰਟੇ ਕੁ ਬਾਅਦ ਉਹ ਜੋਬਨ ਦੇ ਘਰ ਪਹੁੰਚ ਗਏ। ਜਦ ਉਹ ਗੱਡੀ 'ਚੋਂ ਉਤਰ ਕੇ ਵਿਹੜੇ 'ਚ ਆਈ ਤਾਂ ਜੋਬਨ ਭੱਜ ਕੇ ਆਪਣੀ ਬੇਬੇ ਨੂੰ ਮਿਲੀ ਤੇ ਫਿਰ ਆਪਣੀਆਂ ਭੈਣਾਂ ਨੂੰ ਮਿਲੀ। ਉਸ ਤੋਂ ਬਾਅਦ ਆਪਣੇ ਬਾਪੂ ਨੂੰ ਮਿਲੀ। ਬਚਨ ਸਿੰਘ ਉਹਨਾਂ ਨੂੰ ਆਦਰ ਸਤਿਕਾਰ ਨਾਲ ਅੰਦਰ ਕਮਰੇ 'ਚ ਬਿਠਾਇਆ ਤੇ ਚਾਹ ਪਾਣੀ ਪਿਲਾਇਆ। ਦੁਪਹਿਰੋਂ ਬਾਅਦ ਜੋਬਨ ਦੀਆਂ ਚਾਚੀਆਂ ਤਾਈਆਂ ਸਭ ਉਸ ਨੂੰ ਤੇ ਉਸਦੇ ਪਰਿਵਾਰ ਨੂੰ ਮਿਲਣ ਆਈਆਂ।
ਦੁਪਹਿਰ ਦਾ ਰੋਟੀ ਪਾਣੀ ਜੋਬਨ ਨੇ ਆਪ ਤਿਆਰ ਕਰਿਆ। ਉਸ ਦੀਆਂ ਦੋਨੇ ਭੈਣਾਂ ਉਸ ਦੇ ਕੋਲ ਹੀ ਖੜੀਆਂ ਸਨ। ਰੋਟੀ ਵੇਲਦੀ ਹੋਈ ਜੋਬਨ ਉਹਨਾਂ ਨੂੰ ਕਹਿਣ ਲੱਗੀ, ਤੁਸੀਂ ਦੋਵੇਂ ਮੈਨੂੰ ਹੁਣ ਦੇਖੀ ਹੀ ਜਾਓਗੀਆਂ ਜਾਂ ਕੋਈ ਗੱਲ ਵੀ ਕਰੋਗੀਆਂ? ਉਸ ਦੀ ਗੱਲ ਸੁਣ ਕੇ ਹਰਲੀਨ ਕਹਿਣ ਲੱਗੀ, ਦੀਦੀ, ਤੁਹਾਡੇ ਬਾਹਾਂ ਦਾ ਪਾਇਆ ਚੂੜਾ ਕਿੰਨਾ ਸੋਹਣਾ ਲੱਗਦਾ ਆ, ਮੈਨੂੰ ਕਦ ਮਿਲੇਗਾ ਇਦਾਂ ਦਾ ਸੋਹਣਾ ਜਿਹਾ ਚੂੜਾ? ਉਸ ਦੀ ਗੱਲ ਸੁਣ ਕੇ ਜੋਬਨ ਹੱਸਦੀ ਹੋਈ ਕਹਿਣ ਲੱਗੀ, ਕਮਲੀਏ, ਇਹ ਮਿਲਦਾ ਨਹੀਂ ਹੁੰਦਾ, ਇਹ ਵਿਆਹੀ ਹੋਈ ਕੁੜੀ ਦੇ ਸੁਹਾਗ ਦੀ ਨਿਸ਼ਾਨੀ ਹੁੰਦੀ ਆ, ਜੋ ਵਿਆਹ ਤੇ ਉਸ ਦੀਆਂ ਬਾਹਾਂ 'ਚ ਪਾਇਆ ਜਾਂਦਾ ਹੈ। ਜੈਸਮੀਨ, ਮਤਲਬ ਦੀਦੀ, ਕੱਲ੍ਹ ਨੂੰ ਜਦ ਸਾਡਾ ਵਿਆਹ ਹੋਵੇਗਾ ਤਾਂ ਅਸੀਂ ਵੀ ਇੱਦਾਂ ਦਾ ਸੋਹਣਾ ਜਿਹਾ ਚੂੜਾ ਪਾਵਾਂਗੀਆਂ। ਜੋਬਨ, ਲੈ ਤਾਂ ਮੇਰੀਆਂ ਚੂਹੀਆਂ ਜਿਹੀਆਂ ਨੂੰ ਅੱਜ ਚੂੜਾ ਦੇਖ ਕੇ ਬੜੇ ਆਪਣੇ ਵਿਆਹ ਦੇ ਖਿਆਲ ਆ ਰਹੇ ਨੇ। ਤੁਸੀਂ ਦੋਵੇਂ ਪਹਿਲਾਂ ਪੜ੍ਹ ਲਿਖ ਕੇ ਕੁਝ ਬਣ ਤਾਂ ਜਾਓ, ਤੁਹਾਡੇ ਦੋਵਾਂ ਦੇ ਵਿਆਹ ਤਾਂ ਮੈਂ ਆਪੇ ਹੀ ਕਰਵਾ ਦੇਣੇ ਆ। ਹੋਰ ਪੜ੍ਹਾਈ ਕਿੱਦਾਂ ਚੱਲ ਰਹੀ ਆ ਤੁਹਾਡੀ ਦੋਵਾਂ ਦੀ? ਬੇਬੇ ਬਾਪੂ ਨੂੰ ਤੰਗ ਤਾਂ ਨਹੀਂ ਕਰਦੇ ਨਾ? ਜੋ ਕੁਝ ਮੈਂ ਸਿਖਾਇਆ ਆ, ਉਹ ਕਦੇ ਭੁੱਲਣਾ ਨਹੀਂ ਤੁਸੀਂ ਦੋਵਾਂ ਨੇ। ਪੜ੍ਹ ਲਿਖ ਕੇ ਕੁਝ ਬਣ ਕੇ ਬੇਬੇ ਬਾਪੂ ਦਾ ਨਾਮ ਰੋਸ਼ਨ ਕਰਨਾ ਆ। ਇਸ ਤੇ ਦੋਵੇਂ ਕਹਿਣ ਲੱਗੀਆਂ, ਹਾਂਜੀ ਦੀਦੀ, ਸਾਨੂੰ ਸਭ ਯਾਦ ਆ, ਅਸੀਂ ਤੁਹਾਡਾ ਸੁਪਨਾ ਪੂਰਾ ਕਰਾਂਗੀਆਂ। ਜੋਬਨ, ਸ਼ਾਬਾਸ਼, ਹੁਣ ਤੁਸੀਂ ਦੋਵੇਂ ਜਾ ਕੇ ਬੈਠਕ 'ਚ ਟੇਬਲ ਤੇ ਕੱਪੜਾ ਵਿਛਾਓ, ਆਪਾਂ ਫਿਰ ਸਭ ਨੂੰ ਰੋਟੀ ਪਰੋਸਣ ਦੀ ਤਿਆਰੀ ਕਰੀਏ। ਉਸ ਤੋਂ ਬਾਅਦ ਉਹ ਦੋਵੇਂ ਬੈਠਕ 'ਚ ਚਲੀਆਂ ਗਈਆਂ ਤੇ ਕੁਝ ਦੇਰ ਬਾਅਦ ਜੋਬਨ ਨੇ ਰੋਟੀ ਵੀ ਲਗਾ ਦਿੱਤੀ। ਸ਼ਾਮ ਨੂੰ ਤਿੰਨ ਕੁ ਵਜੇ ਰੋਟੀ ਪਾਣੀ ਖਾ ਕੇ ਜਦੋਂ ਉਹ ਤੁਰਨ ਲੱਗੀ ਤਾਂ ਜੋਬਨ ਦੀ ਬੇਬੇ ਜੋਬਨ ਨੂੰ ਸਮਝਾਉਂਦੇ ਹੋਏ ਕਹਿਣ ਲੱਗੀ, ਧੀਏ, ਮੈਨੂੰ ਪਤਾ ਆ, ਵੈਸੇ ਤਾਂ ਤੂੰ ਬਹੁਤ ਸਿਆਣੀ ਆ, ਪਰ ਇੱਕ ਮਾਂ ਹੋਣ ਦੇ ਨਾਤੇ ਮੇਰਾ ਫਰਜ਼ ਆ ਕਿ ਮੈਂ ਤੈਨੂੰ ਕੁਝ ਸਮਝਾਵਾਂ। ਫਿਰ ਬੇਬੇ ਕਹਿਣ ਲੱਗੀ, ਧੀਏ, ਹੁਣ ਤੇਰੀ ਸੱਸ ਹੀ ਤੇਰੇ ਬੇਬੇ ਬਾਪੂ ਆ। ਪੁੱਤ, ਅਗਲਿਆਂ ਨੇ ਦੇਖ ਲਾ ਕਿੰਨੇ ਮਾਣ ਨਾਲ ਪੱਲਾ ਅੱਡ ਕੇ ਸਾਡੇ ਤੋਂ ਤੇਰਾ ਰਿਸ਼ਤਾ ਮੰਗਿਆ ਸੀ। ਉਹਨਾਂ ਦਾ ਕਦੇ ਇਹ ਮਾਣ ਨਾ ਤੋੜੀਂ, ਕਦੇ ਕਿਸੇ ਨੂੰ ਗੱਲ ਕਰਨ ਦਾ ਮੌਕਾ ਨਾ ਦਈਏ। ਘਰ ਵਿੱਚ ਸਭ ਦਾ ਆਦਰ ਸਤਿਕਾਰ ਕਰੀਂ, ਕਦੇ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਾ ਦੇਵੀਂ। ਆਖਰੀ ਗੱਲ, ਬੇਗਾਨੇ ਮੁਲਕ ਚੱਲੀ ਏਂ, ਉੱਥੇ ਤੇਰੇ ਬੇਬੇ ਬਾਪੂ ਵਾਂਗੂ ਤੇਰਾ ਚੰਗਾ ਮਾੜਾ ਸਮਝਾਉਣ ਵਾਲਾ ਸ਼ਾਇਦ ਕੋਈ ਨਾ ਹੋਵੇ, ਪਰ ਕਦੇ ਜ਼ਿੰਦਗੀ ਕੋਈ ਅਜਿਹਾ ਕੰਮ ਨਾ ਕਰੀਂ ਜਿਸ ਨਾਲ ਤੇਰੇ ਬੇਬੇ ਬਾਪੂ ਦਾ ਸਿਰ ਸ਼ਰੀਕੇ 'ਚ ਸ਼ਰਮ ਨਾਲ ਝੁਕ ਜਾਵੇ। ਜੋਬਨ, ਹਾਂਜੀ ਬੇਬੇ, ਮੈਂ ਜਾਣਦੀ ਹਾਂ। ਫਿਰ ਬੇਬੇ ਨੇ ਉਸਦਾ ਮੱਥਾ ਚੁੰਮ ਕੇ ਗਲ ਨੂੰ ਲਗਾ ਕੇ ਪਿਆਰ ਦਿੱਤਾ। ਕੁਝ ਦੇਰ ਬਾਅਦ ਉਹ ਦੋਵੇਂ ਬਾਹਰ ਆ ਗਈਆਂ। ਜੋਬਨ ਨੂੰ ਦੇਖ ਕੇ ਗੁਰੀ ਕਹਿਣ ਲੱਗਾ, ਹਾਂਜੀ, ਹੁਣ ਆਪਾਂ ਚੱਲੀਏ ਫਿਰ ਜੋਬਨ? ਜੋਬਨ ਨੇ ਹਾਂਜੀ ਕਹਿ ਕੇ ਆਪਣੀਆਂ ਭੈਣਾਂ ਨੂੰ ਗਲ ਲਗਾ ਕੇ ਪਿਆਰ ਦਿੱਤਾ। ਆਖਿਰ 'ਚ ਉਸਦਾ ਬਾਪੂ ਨੇ ਸਿਰ ਪਲੋਸ ਕੇ ਪਿਆਰ ਦਿੱਤਾ।
ਗੁਰੀ ਨੇ ਹਰਲੀਨ ਤੇ ਜੈਸਮੀਨ ਦੋਵਾਂ ਨੂੰ ਪਿਆਰ ਵਜੋਂ ਕੁਝ ਪੈਸੇ ਦਿੱਤੇ। ਫਿਰ ਉਹ ਸਾਰੇ ਬਾਹਰ ਗਲੀ ਆ ਕੇ ਗੱਡੀ 'ਚ ਬੈਠ ਗਏ। ਜੋਬਨ ਦੇ ਬੇਬੇ ਬਾਪੂ ਨੇ ਉਹਨਾਂ ਨੂੰ ਸਭ ਨੂੰ ਹੱਥ ਜੋੜ ਕੇ ਵਿਦਾ ਕੀਤਾ। ਡੇਢ ਘੰਟੇ ਬਾਅਦ ਉਹ ਸਾਰੇ ਆਪਣੇ ਘਰ ਪਹੁੰਚ ਗਏ। ਉਸ ਤੋਂ ਬਾਅਦ ਉਹ ਸਾਰੇ ਆਰਾਮ ਕਰਨ ਲਈ ਆਪੋ ਆਪਣੇ ਕਮਰਿਆਂ 'ਚ ਚਲੇ ਗਏ। ਗੁਰੀ ਜੋਬਨ ਨੂੰ ਸੋਫੇ ਤੇ ਚੁੱਪਚਾਪ ਜਿਹੀ ਬੈਠੇ ਦੇਖ ਕੇ ਉਸਦੇ ਕੋਲ ਬੈਠਦੇ ਹੋਏ ਕਹਿਣ ਲੱਗਾ, ਕੀ ਗੱਲ ਹੋ ਗਈ ਜੀ, ਮੇਰੀ ਸਰਦਾਰਨੀ ਇੰਜ ਚੁੱਪ ਕਿਉਂ ਬੈਠੀ ਆ? ਜੋਬਨ ਬਿਨਾਂ ਕੁਝ ਕਹੇ ਗੁਰੀ ਦੇ ਗਲ ਲੱਗ ਕੇ ਰੋਣ ਲੱਗ ਪਈ। ਉਸ ਨੂੰ ਰੋਂਦੀ ਨੂੰ ਦੇਖ ਕੇ ਗੁਰੀ ਕਹਿਣ ਲੱਗਾ, ਜੋਬਨ ਕੀ ਹੋਇਆ, ਤੂੰ ਰੋ ਕਿਉਂ ਰਹੀ ਹੈ? ਕਿਸ ਨੇ ਤੈਨੂੰ ਕੁਝ ਕਿਹਾ? ਫਿਰ ਜੋਬਨ ਆਪਣੇ ਹੰਝੂ ਪੂੰਝਦੇ ਹੋਏ ਕਹਿਣ ਲੱਗੇ, ਗੁਰਪ੍ਰੀਤ ਜੀ, ਅੱਜ ਮੈਂ ਬਹੁਤ ਖੁਸ਼ ਹਾਂ। ਮੇਰੇ ਮਾਪਿਆਂ ਨੂੰ ਇੰਨਾ ਖੁਸ਼ ਦੇਖ ਕੇ ਮੈਨੂੰ ਤਾਂ ਆਪਣੇ ਸਾਰੇ ਹੀ ਦੁੱਖ ਭੁੱਲ ਗਏ ਨੇ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਮੇਰੇ ਵਰਗੀ ਦੇ ਨਸੀਬ 'ਚ ਰੱਬ ਇੰਨੀਆਂ ਖੁਸ਼ੀਆਂ ਲਿਖੀ ਬੈਠਾ ਆ। ਗੁਰੀ, ਜੋਬਨ ਹਲੇ ਤਾਂ ਬਸ ਸ਼ੁਰੂਆਤ ਆ, ਮੈਂ ਤਾਂ ਤੈਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਦੇਣੀਆਂ ਨੇ। ਮੇਰਾ ਜੇ ਵੱਸ ਚੱਲੇ ਨਾ ਤਾਂ ਇਹ ਚੰਨ ਤਾਰੇ ਤੋੜ ਕੇ ਤੇਰੀ ਝੋਲੀ 'ਚ ਪਾ ਦੇਵਾਂ। ਜੋਬਨ, ਮੈਨੂੰ ਕੋਈ ਚੰਨ ਤਾਰੇ ਨਹੀਂ ਚਾਹੀਦੇ, ਮੈਨੂੰ ਤਾਂ ਬਸ ਸਾਰੀ ਉਮਰ ਲਈ ਤੁਹਾਡਾ ਸਾਥ ਚਾਹੀਦਾ ਆ। ਰੱਬ ਕਰੇ ਮੇਰੀ ਸਾਰੀ ਉਮਰ ਇੰਝ ਹੀ ਤੁਹਾਡੇ ਸੀਨੇ ਨਾਲ ਲੱਗੀ ਦੀ ਗੁਜ਼ਰ ਜਾਵੇ। ਗੁਰੀ, ਅੱਛਾ ਜੀ, ਜੇ ਸਾਰੀ ਉਮਰ ਮੇਰੇ ਸੀਨੇ ਨਾਲ ਹੀ ਲੱਗੇ ਰਹੋਗੇ ਤਾਂ ਫਿਰ ਸਾਡੇ ਬੱਚਿਆਂ ਨੂੰ ਕੌਣ ਸੰਭਾਲੇਗਾ? ਉਸੇ ਗੱਲ ਸੁਣ ਕੇ ਜੋਬਨ ਨੇ ਸੰਗ ਕੇ ਨੀਵੀਂ ਪਾ ਲਈ। ਗੁਰੀ, ਬਸ ਆਹੀ ਤੇਰੀਆਂ ਸੰਗਾਂ ਸ਼ਰਮਾਂ ਮੈਨੂੰ ਲੁੱਟ ਲੈਂਦੀਆਂ ਨੇ। ਜੋਬਨ ਆਪਣਾ ਮੂੰਹ ਤਾਂ ਉੱਪਰ ਨੂੰ ਚੁੱਕੋ। ਪਰ ਜੋਬਨ ਨੇ ਸੰਗਦੀ ਨੇ ਜਦ ਮੂੰਹ ਉੱਪਰ ਨਾ ਚੁੱਕਿਆ ਤਾਂ ਗੁਰੀ ਨੇ ਉਸ ਦਾ ਮੂੰਹ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਯਾਰ ਕੀ ਹੋਇਆ, ਹੁਣ ਜਦ ਸਾਡਾ ਵਿਆਹ ਹੋਇਆ ਆ ਤਾਂ ਜ਼ਾਹਿਰ ਜਿਹੀ ਗੱਲ ਆ, ਬੱਚੇ ਵੀ ਹੋਣਗੇ ਨਾ। ਜੋਬਨ ਝਿਜਕਦੇ ਹੋਏ, ਮੈਂ ਹਲੇ ਇੱਦਾਂ ਦਾ ਕੁਝ ਸੋਚਿਆ ਹੀ ਨਹੀਂ। ਗੁਰੀ, ਫਿਰ ਮੈਂ ਕਿਹੜਾ ਕਹਿ ਰਿਹਾ ਆ ਤੁਸੀਂ ਮੈਨੂੰ ਅੱਜ ਹੀ ਸਾਡਾ ਬੱਚਾ ਦਿਓ, ਕਹਿ ਕੇ ਹੱਸਣ ਲੱਗ ਪੈਣਾ ਆ। ਫਿਰ ਜੋਬਨ ਉਸ ਤੇ ਮਾਰਦੇ ਹੋਏ ਕਹਿਣ ਲੱਗੀ, ਤੁਸੀਂ ਨਾ ਸ਼ਰਾਰਤਾਂ ਘੱਟ ਕਰਿਆ ਕਰੋ, ਕਹਿ ਕੇ ਉਸ ਦੇ ਗਲ ਨਾਲ ਲੱਗ ਗਈ। ਫਿਰ ਗੁਰੀ ਨੇ ਹੱਸਦੇ ਹੋਏ ਨੇ ਜੋਬਨ ਦਾ ਮੱਥਾ ਚੁੰਮ ਕੇ ਇਸ ਨੂੰ ਆਪਣੀਆਂ ਬਾਹਾਂ 'ਚ ਭਰ ਲਿਆ। ਏਦਾਂ ਹੀ ਦਿਨ ਹੱਸੀ ਖੁਸ਼ੀ ਬੀਤਣ ਲੱਗੇ। ਦੇਖਦੇ ਦੇਖਦੇ ਕਦ ਗੁਰੀ ਤੇ ਜੋਬਨ ਦੇ ਵਿਆਹ ਨੂੰ ਦੋ ਮਹੀਨੇ ਹੋ ਗਏ, ਪਤਾ ਹੀ ਨਾ ਲੱਗਿਆ। ਹੁਣ ਤੱਕ ਜੋਬਨ ਦਾ ਵੀਜ਼ਾ ਵੀ ਆ ਗਿਆ ਸੀ। ਉਹਨਾਂ ਨੇ ਸਾਰੀਆਂ ਤਿਆਰੀਆਂ ਵੀ ਕਰ ਲਈਆਂ ਸਨ। ਅੱਜ ਉਹ ਸਾਰੇ ਜੋਬਨ ਦੇ ਘਰਦਿਆਂ ਨੂੰ ਮਿਲਣ ਆਏ ਹੋਏ ਸਨ। ਜੋਬਨ ਦੇ ਬੇਬੇ ਬਾਪੂ ਨੇ ਉਹਨਾਂ ਦੋਵਾਂ ਨੂੰ ਢੇਰ ਸਾਰਾ ਪਿਆਰ ਤੇ ਆਸ਼ੀਰਵਾਦ ਦਿੱਤਾ। ਸ਼ਾਮ ਨੂੰ ਜਦੋਂ ਸਾਰਿਆਂ ਨੂੰ ਮਿਲ ਕੇ ਜੋਬਨ ਆਪਣੇ ਘਰੋਂ ਬਾਹਰ ਨੂੰ ਤੁਰਨ ਲੱਗੀ ਤਾਂ ਮੱਲੋ ਮੱਲੀ ਉਸ ਦੀਆਂ ਅੱਖਾਂ 'ਚ ਹੰਝੂ ਆ ਗਏ, ਪਰ ਉਸਨੇ ਦਿਲ ਤਕੜਾ ਕਰਕੇ ਆਪਣੇ ਹੰਝੂ ਫਟਾਫਟ ਪੂੰਝੇ, ਫਿਰ ਜਾ ਕੇ ਗੱਡੀ 'ਚ ਬੈਠ ਗਈ। ਜਾਂਦੀ ਵਾਰੀ ਦਾ ਸਭ ਨੂੰ ਹੱਥ ਹਿਲਾ ਕੇ ਬਾਈ ਕੀਤਾ। ਫਿਰ ਗੁਰੀ ਨੇ ਗੱਡੀ ਤੋਰ ਲਈ। ਜਦ ਉਹ ਗਲੀ ਮੋੜ ਤੇ ਪਹੁੰਚੇ ਤਾਂ ਜੋਬਨ ਨੇ ਜੋਤ ਨੂੰ ਖੜੀ ਦੇਖ ਕੇ ਗੁਰੀ ਨੂੰ ਗੱਡੀ ਰੋਕਣ ਨੂੰ ਕਿਹਾ।
ਉਹ ਗੱਡੀ 'ਚੋਂ ਉਤਰ ਕੇ ਜੋਤ ਦੇ ਗਲ ਨਾਲ ਲੱਗ ਕੇ ਫੁੱਟ-ਫੁੱਟ ਕੇ ਰੋਂਦੀ ਹੋਈ ਕਹਿਣ ਲੱਗੀ, ਦੇਖ ਲੈ ਅੜੀਏ, ਤੇਰੀ ਗੱਲ ਅੱਜ ਸੱਚੀ ਹੋ ਗਈ। ਮੈਂ ਬਾਹਰਲੇ ਮੁੰਡੇ ਨਾਲ ਵਿਆਹੀ ਗਈ ਤੇ ਅੱਜ ਰਾਤ ਨੂੰ ਮੈਂ ਸਦਾ ਲਈ ਇੱਥੋਂ ਉਡਾਰੀ ਮਾਰ ਜਾਣਾ ਏ। ਜੋਤ, ਮੈਂ ਤੈਨੂੰ ਬਹੁਤ ਯਾਦ ਕਰਾਂਗੀ, ਮੈਂ ਤੈਨੂੰ ਕਦੇ ਵੀ ਭੁੱਲ ਨਹੀਂ ਪਾਵਾਂਗੀ। ਜੋਤ, ਜੋਬਨ, ਮੈਂ ਵੀ ਤੈਨੂੰ ਬਹੁਤ ਮਿਸ ਕਰਾਂਗੀ। ਦੇਖੀ ਕਿਤੇ ਆਪਣੀ ਇਸ ਕਮਲੀ ਜਿਹੀ ਸਹੇਲੀ ਨੂੰ ਭੁੱਲ ਨਾ ਜਾਈਂ। ਮੇਰੇ ਵੀਰੇ ਦਾ ਤੇ ਉਸਦੇ ਪਰਿਵਾਰ ਦਾ ਖਿਆਲ ਰੱਖੀ। ਮੈਂ ਤੈਨੂੰ ਇੱਕ ਦਿਨ ਜ਼ਰੂਰ ਮਿਲਣ ਆਵਾਂਗੀ। ਇੰਨੇ ਨੂੰ ਗੁਰੀ ਤੇ ਉਸਦੀ ਬੇਬੇ ਵੀ ਗੱਡੀ 'ਚੋਂ ਉਤਰ ਕੇ ਬਾਹਰ ਆਈ ਤੇ ਬੇਬੇ ਕਹਿਣ ਲੱਗੀ, ਜੋਤ ਧੀਏ, ਸਾਨੂੰ ਤੁਹਾਡੇ ਕਿਸੇ ਨਾਲ ਕੋਈ ਵੀ ਗਿਲਾ ਨਹੀਂ ਆ। ਸਾਡੇ ਘਰ ਦੇ ਦਰਵਾਜ਼ੇ ਤੁਹਾਡੇ ਸਾਰਿਆਂ ਲਈ ਸਦਾ ਹੀ ਖੁੱਲ੍ਹੇ ਆ। ਤੂੰ ਆਪਣੀ ਸਹੇਲੀ ਦਾ ਫਿਕਰ ਨਾ ਕਰੀਂ, ਇਹ ਹੁਣ ਮੇਰੀ ਧੀ ਆ। ਹੁਣ ਅਗਲੀ ਵਾਰੀ ਜਦ ਅਸੀਂ ਪੰਜਾਬ ਆਵਾਂਗੇ ਨਾ, ਤਾਂ ਜੋਬਨ ਦੀ ਗੋਦੀ 'ਚ ਤੈਨੂੰ ਮਾਸੀ ਮਾਸੀ ਕਹਿਣ ਵਾਲਾ ਛੋਟਾ ਜਿਹਾ ਕਾਕਾ ਹੋਵੇਗਾ। ਇੰਨੀ ਗੱਲ ਕਹਿ ਕੇ ਉਹਨਾਂ ਨੇ ਜੋਤ ਨੂੰ ਗਲ ਨਾਲ ਲਗਾ ਕੇ ਪਿਆਰ ਦਿੱਤਾ। ਫਿਰ ਗੁਰੀ ਨੇ ਜੋਤ ਨੂੰ ਗਲ ਨਾਲ ਲਗਾ ਕੇ ਪਿਆਰ ਦਿੱਤਾ ਤੇ ਫਿਰ ਉਹ ਸਾਰੇ ਗੱਡੀ 'ਚ ਬੈਠ ਕੇ ਆਪਣੇ ਰਾਹ ਚੱਲ ਪਏ। ਜੋਤ ਖੜੀ ਉਦੋਂ ਤੱਕ ਗੱਡੀ ਨੂੰ ਦੇਖਦੀ ਰਹੀ ਜਦ ਤੱਕ ਗੱਡੀ ਉਸ ਦੀ ਅੱਖੋਂ ਉਹਲੇ ਨਾ ਹੋ ਗਈ। ਉਹਨਾਂ ਦੇ ਘਰ ਪਹੁੰਚਦਿਆਂ ਨੂੰ ਟੈਕਸੀ ਆਈ ਖੜੀ ਸੀ। ਗੁਰੀ ਨੇ ਆਪਣਾ ਸਾਰਾ ਸਮਾਨ ਲਿਆ ਕੇ ਗੱਡੀ 'ਚ ਰੱਖਿਆ ਤੇ ਫਿਰ ਸਾਰੀ ਕੋਠੀ ਨੂੰ ਤਾਲੇ ਮਾਰ ਕੇ ਚਾਬੀਆਂ ਆਪਣੀ ਤਾਈ ਦੇ ਘਰ ਫੜਾ ਆਇਆ। ਫਿਰ ਆ ਕੇ ਉਹ ਡਰਾਈਵਰ ਦੇ ਨਾਲ ਵਾਲੀ ਸੀਟ ਤੇ ਬੈਠ ਗਿਆ ਤੇ ਗੱਡੀ ਚੱਲ ਪਈ ਦਿੱਲੀ ਏਅਰਪੋਰਟ ਵੱਲ ਨੂੰ। ਸਵੇਰੇ ਤੜਕੇ ਦੀ ਉਹਨਾਂ ਦੀ ਫਲਾਈਟ ਜੋ ਸੀ। ਲੰਬਾ ਸਫ਼ਰ ਤੈਅ ਕਰਦੇ ਹੋਏ ਰਾਤ ਦੇ ਇੱਕ ਵਜੇ ਦੇ ਕਰੀਬ ਉਹ ਦਿੱਲੀ ਏਅਰਪੋਰਟ ਤੇ ਪਹੁੰਚੇ। ਗੱਡੀ 'ਚੋਂ ਆਪਣਾ ਸਾਰਾ ਸਮਾਨ ਕੱਢ ਕੇ ਟਰਾਲੀ 'ਚ ਰੱਖ ਕੇ ਉਹ ਸਾਰੇ ਫਿਰ ਐਂਟਰੀ ਗੇਟ ਵੱਲ ਤੁਰ ਪਏ। ਉਹਨਾਂ ਨੇ ਜਾ ਕੇ ਖਿੜਕੀ ਤੇ ਆਪਣਾ ਸਮਾਨ ਜਮ੍ਹਾਂ ਕਰਵਾਇਆ ਤੇ ਟਿਕਟਾਂ ਲੈ ਕੇ ਗੇਟ ਨੰਬਰ ਗਿਆਰਾਂ ਵੱਲ ਨੂੰ ਚੱਲ ਪਏ। ਜੋਬਨ ਪਹਿਲੀ ਵਾਰੀ ਇਕੱਲੀ ਘਰ ਤੋਂ ਇੰਨੀ ਦੂਰ ਆਈ ਸੀ। ਉਹ ਤਾਂ ਬਸ ਆਸੇ-ਪਾਸੇ ਦਾ ਰੌਣਕ ਮੇਲਾ ਦੇਖਦੀ ਹੋਈ ਤੁਰੀ ਜਾ ਰਹੀ ਸੀ। ਫਿਰ ਉਹ ਸਾਰੇ ਆ ਕੇ ਵੇਟਿੰਗ ਹਾਲ 'ਚ ਬੈਠ ਗਏ। ਸਾਹਮਣੇ ਸਕਰੀਨ ਉੱਤੇ ਫਲਾਈਟਾਂ ਦੀ ਜਾਣਕਾਰੀ ਸ਼ੋਅ ਹੋ ਰਹੀ ਸੀ। ਕੁਝ ਦੇਰ ਬਾਅਦ ਗੁਰੀ ਆਪਣੇ ਬੈਗ 'ਚੋਂ ਪਾਣੀ ਦੀ ਬੋਤਲ ਕੱਢ ਕੇ ਜੋਬਨ ਵੱਲ ਵਧਾਉਂਦੇ ਹੋਏ ਕਹਿਣ ਲੱਗਾ, ਜੋਬਨ, ਕੀ ਸੋਚੀ ਜਾ ਰਹੇ ਹੋ? ਆਹ ਲਓ ਫੜੋ, ਪਾਣੀ ਪੀਓ। ਜੋਬਨ ਪਾਣੀ ਦੀ ਬੋਤਲ ਫੜਦੇ ਹੋਏ ਕਹਿਣ ਲੱਗੀ, ਮੈਂ ਤਾਂ ਬਸ ਆਸੇ-ਪਾਸੇ ਦਾ ਮਾਹੌਲ ਦੇਖ ਰਹੀ ਸੀ। ਪਹਿਲੀ ਵਾਰੀ ਘਰ ਤੋਂ ਇੰਨੀ ਦੂਰ ਆਈ ਹਾਂ ਨਾ, ਤਾਂ ਕਰਕੇ ਲੋਕਾਂ ਦੀ ਇੰਨੀ ਭੀੜ, ਸਭ ਕੁਝ ਬਹੁਤ ਅਜੀਬ ਜਿਹਾ ਲੱਗ ਰਿਹਾ ਹੈ। ਗੁਰੀ, ਕੋਈ ਗੱਲ ਨਹੀਂ, ਪਹਿਲਾਂ ਪਹਿਲਾਂ ਹੁੰਦਾ ਆ, ਹੌਲੀ ਹੌਲੀ ਤੈਨੂੰ ਵੀ ਸਭ ਦੀ ਆਦਤ ਹੋ ਜਾਏਗੀ। ਇੰਨੇ ਨੂੰ ਉਹਨਾਂ ਦੀ ਫਲਾਈਟ ਦੀ ਅਨਾਉਂਸਮੈਂਟ ਹੋਣ ਲੱਗ ਪਈ। ਫਿਰ ਉਹ ਸਾਰੇ ਉੱਠ ਕੇ ਗੇਟ ਵੱਲ ਨੂੰ ਚੱਲ ਪਏ। ਜਹਾਜ਼ ਦੇ ਅੰਦਰ ਆ ਕੇ ਗੁਰੀ ਨੇ ਆਪਣਾ ਸਮਾਨ ਉੱਪਰ ਰੱਖ ਦਿੱਤਾ ਤੇ ਫਿਰ ਜੋਬਨ ਨੂੰ ਵਿੰਡੋ ਸੀਟ ਵੱਲ ਬਿਠਾ ਦਿੱਤਾ। ਉਸ ਦੇ ਨਾਲ ਆਪ ਬੈਠ ਗਿਆ। ਨਾਲ ਵਾਲੀ ਸੀਟ ਤੇ ਉਸ ਦੀ ਬੇਬੇ ਬੈਠ ਗਈ। ਕੁਝ ਦੇਰ ਬਾਅਦ ਏਅਰ ਹੋਸਟੇਸ ਆ ਕੇ ਸਭ ਨੂੰ ਜ਼ਰੂਰੀ ਹਦਾਇਤਾਂ ਦੇਣ ਲੱਗੀ ਤੇ ਫਿਰ ਉਸ ਤੋਂ ਬਾਅਦ ਜਹਾਜ਼ ਨੂੰ ਟੇਕ ਆਫ ਦੀ ਇਜਾਜ਼ਤ ਮਿਲਣ ਤੇ ਉਹ ਹੌਲੀ-ਹੌਲੀ ਰਨਵੇ ਤੇ ਰੁੜਨ ਲੱਗਾ।
ਦੇਖਦੇ ਦੇਖਦੇ ਜਹਾਜ਼ ਰਨਵੇ ਤੇ ਦੌੜਨ ਲੱਗਾ। ਜੋਬਨ ਨੇ ਜਦ ਖਿੜਕੀ ਤੋਂ ਬਾਹਰ ਦੇਖਿਆ ਤਾਂ ਡਰਦੇ ਨੇ ਅੱਖਾਂ ਬੰਦ ਕਰਕੇ ਗੁਰੀ ਦਾ ਹੱਥ ਘੁੱਟ ਕੇ ਫੜ ਲਿਆ ਤੇ ਫਿਰ ਜਹਾਜ਼ ਹਵਾ 'ਚ ਉੱਡ ਗਿਆ। ਕੁਝ ਦੇਰ ਬਾਅਦ ਜਦ ਜੋਬਨ ਨੇ ਅੱਖਾਂ ਖੋਲ੍ਹੀਆਂ ਤਾਂ ਗੁਰੀ ਖਿੜਕੀ ਵੱਲ ਇਸ਼ਾਰਾ ਕਰਦੇ ਹੋਏ ਕਹਿਣ ਲੱਗਾ, ਜੋਬਨ, ਬਾਹਰ ਦਾ ਨਜ਼ਾਰਾ ਦੇਖ ਕਿੰਨਾ ਵਧੀਆ ਆ। ਜਦ ਜੋਬਨ ਨੇ ਖਿੜਕੀ ਵਿੱਚੋਂ ਬਾਹਰ ਦਾ ਨਜ਼ਾਰਾ ਦੇਖਿਆ ਤਾਂ ਉਹ ਖੁਸ਼ ਤੇ ਹੈਰਾਨ ਹੁੰਦੇ ਹੋਏ ਕਹਿਣ ਲੱਗੀ, ਵਾਹ, ਬਾਹਰ ਦਾ ਇਹ ਨਜ਼ਾਰਾ ਤਾਂ ਸੱਚੀ ਹੀ ਬਹੁਤ ਪਿਆਰਾ ਹੈ। ਇੰਜ ਲੱਗ ਰਿਹਾ ਹੈ ਜਿਵੇਂ ਮੈਂ ਬੱਦਲਾਂ 'ਚ ਉੱਡ ਰਹੀ ਹੋਵਾਂ। ਕੁਝ ਦੇਰ ਬਾਅਦ ਜਹਾਜ਼ ਉਚਾਈ ਤੇ ਜਾ ਕੇ ਸਿੱਧਾ ਹੋ ਗਿਆ ਤਾਂ ਬੱਦਲਾਂ ਵਿੱਚੋਂ ਦਿਖ ਰਹੇ ਚੰਨ ਨੂੰ ਜੋਬਨ ਬੈਠੀ ਨਿਹਾਰ ਰਹੀ ਸੀ। ਜਹਾਜ਼ ਉੱਡਣ ਦੇ ਘੰਟਾ ਕੁ ਬਾਅਦ ਏਅਰ ਹੋਸਟੇਸ ਨੇ ਸਭ ਨੂੰ ਖਾਣਾ ਵੰਡਣਾ ਸ਼ੁਰੂ ਕਰ ਦਿੱਤਾ। ਗੁਰੀ ਨੇ ਆਪਣਾ ਖਾਣਾ ਫੜਿਆ ਤੇ ਜੋਬਨ ਨੂੰ ਉਸਦਾ ਖਾਣਾ ਫੜਾਉਂਦੇ ਹੋਏ ਕਹਿਣ ਲੱਗਾ, ਜੋਬਨ, ਆ ਲਓ ਫੜੋ, ਸੈਂਡਵਿਚ ਖਾ ਲਓ। ਜੋਬਨ, ਮੈਨੂੰ ਭੁੱਖ ਨਹੀਂ ਆ ਗੁਰੀ, ਆਪਾਂ ਕਦ ਤੱਕ ਪਹੁੰਚਾਂਗੇ? ਉਸ ਦੀ ਗੱਲ ਸੁਣ ਕੇ ਗੁਰੀ ਹੱਸਦੇ ਹੋਏ ਕਹਿਣ ਲੱਗਾ, ਮੈਡਮ ਜੀ, ਹਲੇ ਤਾਂ ਸਫ਼ਰ ਸ਼ੁਰੂ ਹੀ ਹੋਇਆ ਆ, ਤੁਸੀਂ ਹੁਣੇ ਪੁੱਛਣ ਲੱਗ ਪਏ। ਘੱਟੋ ਘੱਟ ਵੀਹ ਘੰਟੇ ਤਾਂ ਲਗਾ ਕੇ ਚੱਲੋ। ਤੁਸੀਂ ਆ ਲਓ ਫੜੋ, ਖਾ ਲਵੋ, ਐਵੇਂ ਭੁੱਖੇ ਨਾ ਬੈਠੇ ਰਹੋ, ਕਹਿ ਕੇ ਉਸਦੇ ਹੱਥ 'ਚ ਸੈਂਡਵਿਚ ਫੜਾ ਦਿੱਤਾ। ਉਹਨਾਂ ਦੇ ਖਾਣ ਪੀਣ ਤੋਂ ਬਾਅਦ ਗੁਰੀ ਦੀ ਬੇਬੇ ਤਾਂ ਸਵੇਰ ਦੀ ਬਾਣੀ ਪੜ੍ਹਨ ਤੋਂ ਬਾਅਦ ਉਹਨਾਂ ਨੇ ਵੀ ਖਾਣਾ ਖਾਧਾ ਤੇ ਕੁਝ ਦੇਰ ਬਾਅਦ ਉਹ ਸੋ ਗਏ। ਜੋਬਨ ਤੇ ਗੁਰੀ ਦੋਵੇਂ ਹੱਥਾਂ 'ਚ ਹੱਥ ਪਾਈ ਬੈਠੇ ਪਿਆਰ ਭਰੀਆਂ ਨਜ਼ਰਾਂ ਨਾਲ ਬਸ ਇੱਕ ਦੂਜੇ ਨੂੰ ਤੱਕੀ ਜਾ ਰਹੇ ਸਨ। ਫਿਰ ਜੋਬਨ ਕੁਝ ਦੇਰ ਬਾਅਦ ਕਹਿਣ ਲੱਗੇ, ਗੁਰੀ, ਹੁਣ ਬਸ ਵੀ ਕਰੋ, ਇੰਨੀ ਗੌਰ ਨਾਲ ਕੀ ਦੇਖੀ ਜਾ ਰਹੇ ਹੋ? ਗੁਰੀ, ਯਾਰ ਕੀ ਕਰੀਏ, ਤੂੰ ਹੈ ਹੀ ਇੰਨੀ ਸੋਹਣੀ, ਮੇਰਾ ਤਾਂ ਤੈਨੂੰ ਦੇਖ ਕੇ ਦਿਲ ਹੀ ਨਹੀਂ ਭਰਦਾ। ਜੋਬਨ, ਅੱਛਾ ਜੀ, ਲਓ ਫਿਰ ਹੋਰ ਧਿਆਨ ਨਾਲ ਦੇਖੋ, ਕਹਿ ਕੇ ਉਸਦੇ ਕੋਲ ਹੋ ਅੱਖਾਂ 'ਚ ਅੱਖਾਂ ਪਾ ਕੇ ਕਹਿਣ ਲੱਗੀ। ਇੱਕ ਦੂਸਰੇ ਨੂੰ ਉਹ ਦੋਵੇਂ ਪਿਆਰ ਨਾਲ ਨਿਹਾਰਦੇ ਰਹੇ ਤੇ ਫਿਰ ਗੁਰੀ ਕਹਿਣ ਲੱਗੀ, ਜੋਬਨ, ਇਹ ਪਿਆਰ ਭਰੇ ਪਲ ਕਿੰਨੇ ਪਿਆਰੇ ਆ ਨਾ, ਮੈਂ ਤਾਂ ਤੇਰੀਆਂ ਇਹਨਾਂ ਨਸ਼ੀਲੀਆਂ ਅੱਖਾਂ 'ਚ ਤੱਕ ਤੱਕ ਕੇ ਸ਼ਰਾਬੀ ਹੋਈ ਜਾਂਦਾ ਹਾਂ। ਜੋਬਨ, ਆਹ ਤਾਂ ਕੁਝ ਜ਼ਿਆਦਾ ਹੀ ਨਹੀਂ ਹੋ ਗਿਆ? ਗੁਰੀ, ਨਾ ਨਾ ਕਮਲੇ, ਜ਼ਿਆਦਾ ਕਿੱਥੇ, ਇਹ ਤਾਂ ਮੇਰੇ ਤੋਂ ਪੁੱਛੋ, ਅੱਜ ਤੇਰੇ ਨੈਣਾਂ 'ਚੋਂ ਸ਼ਰਾਬ ਕਿੱਦਾਂ ਡੁੱਲ ਪੈ ਰਹੀ ਆ। ਜੋਬਨ, ਬਸ ਕਰੋ ਜੀ, ਹੁਣ ਪਹਿਲਾਂ ਮੈਨੂੰ ਇੱਕ ਗੱਲ ਦੱਸੋ। ਗੁਰੀ, ਪੁੱਛੋ ਜੀ। ਜੋਬਨ, ਤੁਸੀਂ ਆਪਣੇ ਘਰ ਜਾ ਕੇ ਸਾਡੇ ਵਿਆਹ ਦੀ ਰਿਸੈਪਸ਼ਨ ਪਾਰਟੀ ਰੱਖੀ ਆ? ਗੁਰੀ, ਲੈ ਇਹ ਵੀ ਕੋਈ ਪੁੱਛਣੇ ਵਾਲੀ ਗੱਲ ਆ, ਮੈਂ ਤਾਂ ਸਾਰਾ ਇੰਤਜ਼ਾਮ ਕੀਤਾ ਹੋਇਆ ਆ। ਜੋਬਨ, ਹਾਂਜੀ, ਤਾਂ ਫਿਰ ਤਿਆਰ ਹੋਣਾ ਆਪਣੀ ਜੋਬਨ ਦੇ ਨਾਲ ਨੱਚਣੇ ਨੂੰ। ਗੁਰੀ, ਸੱਚ ਦੱਸਾਂ ਜੋਬਨ, ਮੈਨੂੰ ਤਾਂ ਨੱਚਣੇ ਦਾ ਨਾਮ ਸੁਣ ਕੇ ਹੀ ਥੋੜ੍ਹਾ ਡਰ ਵੀ ਲੱਗ ਰਿਹਾ ਆ ਤੇ ਸੰਗ ਵੀ। ਜੋਬਨ, ਲੈ ਦੱਸ, ਤੇ ਮੈਂ ਜੋ ਤੁਹਾਨੂੰ ਪਿਛਲੇ ਇੱਕ ਮਹੀਨੇ ਤੋਂ ਪ੍ਰੈਕਟਿਸ ਕਰਵਾ ਰਹੀ ਹਾਂ, ਉਹ ਤੁਸੀਂ ਬਸ ਇਹੀ ਸੋਚਣਾ ਆ, ਇਹ ਜੋ ਸਾਰੇ ਲੋਕ ਖੜ੍ਹੇ ਦੇਖ ਰਹੇ ਆ ਨਾ, ਇਹਨਾਂ ਨੂੰ ਕੁਝ ਨਹੀਂ ਪਤਾ ਨੱਚਣੇ ਬਾਰੇ। ਤੁਸੀਂ ਬਸ ਆਪਣੀ ਜਾਨ ਦਾ ਹੱਥ ਫੜ ਲੈਣਾ, ਮੈਂ ਆਪੇ ਤੁਹਾਡੇ ਨਾਲ ਨਾਲ ਨੱਚ ਲਵਾਂਗੀ।
ਗੁਰੀ, ਜੋਬਨ ਤੂੰ ਇੰਨਾ ਸਭ ਕੁਝ ਕਿਵੇਂ ਕਰ ਲੈਂਦੀ ਆ? ਤੁਸੀਂ ਹੁਣੇ ਹੀ ਕਿੰਨੀਆਂ ਜ਼ਿੰਮੇਵਾਰੀਆਂ ਚੱਕ ਲਈਆਂ ਆ ਆਪਣੇ ਸਿਰ ਤੇ, ਤੇ ਮੈਨੂੰ ਨਸ਼ਿਆਂ ਚੋਂ ਬਾਹਰ ਕੱਢਣਾ, ਘਰ-ਬਾਰ ਸਾਂਭਣ ਦਾ, ਗੁਰਬਾਣੀ ਨੂੰ ਹੈਂਡਲ ਕਰਨ ਦਾ, ਯਾਰ ਕਮਾਲ ਏ। ਇੱਕ ਔਰਤ 'ਚ ਇੰਨਾ ਸਬਰ, ਇੰਨੀ ਸ਼ਕਤੀ ਹੁੰਦੀ ਏ, ਫਿਰ ਵੀ ਪਤਾ ਨਹੀਂ ਲੋਕ ਕਿਉਂ ਕਹਿੰਦੇ ਨੇ ਕਿ ਔਰਤ ਤਾਂ ਵਿਚਾਰੀ ਹੁੰਦੀ ਏ। ਜੋਬਨ, ਗੁਰੀ ਔਰਤ ਕਦੇ ਵਿਚਾਰੀ ਨਹੀਂ ਹੁੰਦੀ, ਉਹ ਵੀ ਤੁਹਾਡੇ ਮੋਢੇ ਨਾਲ ਮੋਢਾ ਜੋੜ ਉਹ ਹਰ ਕੰਮ ਕਰ ਸਕਦੀ ਆ ਜੋ ਇੱਕ ਬੰਦਾ ਕਰਦਾ ਆ। ਬਸ ਲੋੜ ਆ ਤਾਂ ਇੱਕ ਔਰਤ ਨੂੰ ਸਮਝਣ ਤੇ ਉਸ ਤੇ ਭਰੋਸੇ ਕਰਨੇ ਦੀ। ਸੁਣੇ ਤੁਸੀਂ ਵੀ ਬਸ ਮੇਰੇ ਨਾਲ ਹਮੇਸ਼ਾ ਖੜੇ ਰਹਿਣਾ, ਫਿਰ ਦੇਖਣਾ ਤੁਸੀਂ ਤੁਹਾਡੀ ਜੋਬਨ ਕੀ ਚੀਜ਼ ਆ, ਇਹ ਕੀ ਕਰ ਸਕਦੀ ਆ। ਇੰਨੀ ਗੱਲ ਸੁਣ ਕੇ ਗੁਰੀ ਉਸ ਦਾ ਮੱਥਾ ਚੁੰਮ ਕੇ ਕਹਿਣ ਲੱਗਾ, ਮੈਂ ਤਾਂ ਹਮੇਸ਼ਾ ਜ਼ਿੰਦਗੀ ਦੇ ਹਰ ਕਦਮ ਤੇ ਆਪਣੇ ਜੋਬਨ ਦੇ ਨਾਲ ਆ। ਇੰਨੇ ਨੂੰ ਉਸਦੀ ਬੇਬੇ ਸੁੱਤੀ ਹੋਈ ਕਹਿਣ ਲੱਗੀ, ਪੁੱਤ ਸੋ ਜਾਓ ਹੁਣ, ਬਾਕੀ ਘਰ ਜਾ ਕੇ ਗੱਲਾਂ ਕਰ ਲੈਣਾ। ਉਹਨਾਂ ਦੀ ਗੱਲ ਸੁਣ ਕੇ ਜੋਬਨ ਹੱਸਦੀ ਹੋਈ ਕਹਿਣ ਲੱਗੀ, ਹਾਂਜੀ ਤਾਂ ਹੁਣ ਆਪਾਂ ਵੀ ਸੋ ਜਾਈਏ। ਗੁਰੀ, ਹਾਂਜੀ ਜ਼ਰੂਰ, ਆ ਜਾਓ ਮੇਰੀਆਂ ਬਾਹਾਂ 'ਚ, ਕਹਿ ਕੇ ਜੋਬਨ ਨੂੰ ਆਪਣੀਆਂ ਬਾਹਾਂ 'ਚ ਘੁੱਟ ਕੇ ਲੈ ਲਿਆ। ਫਿਰ ਉਹ ਦੋਵੇਂ ਸੋ ਗਏ। ਜਹਾਜ਼ ਉੱਡਦਾ ਹੋਇਆ ਆਪਣੀ ਮੰਜ਼ਿਲ ਵੱਲ ਨੂੰ ਵਧਦਾ ਜਾ ਰਿਹਾ ਸੀ। ਜੋਬਨ ਨੂੰ ਸੁੱਤੀ ਪਈ ਨੂੰ ਤਾਂ ਪਤਾ ਹੀ ਨਾ ਲੱਗਿਆ ਉਹ ਕਦੋਂ ਆਪਣੀ ਮੰਜ਼ਿਲ ਤੇ ਪਹੁੰਚ ਗਏ। ਜਦ ਗੁਰੀ ਨੇ ਉਸ ਨੂੰ ਉਠਾਇਆ ਤਾਂ ਉਸ ਨੂੰ ਪਤਾ ਲੱਗਾ ਕਿ ਉਹ ਅਮਰੀਕਾ ਪਹੁੰਚ ਚੁੱਕੇ ਆ। ਗੁਰੀ ਨੇ ਉਸ ਨੂੰ ਬੈਗ 'ਚੋਂ ਕੱਢ ਕੇ ਮੋਟੇ ਕੱਪੜੇ ਪਾਉਣ ਲਈ ਦਿੱਤੇ। ਜਹਾਜ਼ ਏਅਰਪੋਰਟ ਤੇ ਲੈਂਡ ਹੋਇਆ ਤਾਂ ਸਾਰੀਆਂ ਸਵਾਰੀਆਂ ਉਤਰ ਕੇ ਹੌਲੀ-ਹੌਲੀ ਬਾਹਰ ਨੂੰ ਜਾਣ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।